ਜਾ ਕੀ ਦ੍ਰਿਸ਼ਟ ਅੰਮ੍ਰਿਤ ਧਾਰ ਕਾਲਖ ਖਾਨਿ ਉਤਾਰ। ਤਿਮਰ ਅਗਿਆਨ ਜਾਹੇ ਦਰਸ ਦੁਆਰ। ਓਏ ਜੋ ਸੇਵੈ ਸ਼ਬਦ ਸਾਰ, ਗਾਖੜੀ ਬਿਖਮ ਕਾਰ। ਕੀਏ ਨਿਰਭਾਰ। ਤੇ ਨਰ ਭਵ ਉਤਾਰ ਕੀਏ ਨਿਰਭਾਰ, ਸਤ ਸੰਗਤ ਸਹਿਜ ਸਾਰ। ਜਾ ਗੀਲੇ ਗੁਰ ਵਿਚਾਰ। ਨਿਮਰੀ ਭੂਤ ਸਦੀਵ ਪਰਮ ਪਿਆਰ। ਕਹੁ ਕੀਰਤ ਕਲ ਸਹਾਰ ਸਪਤ ਦੀਪ ਮਝਾਰ। ਲਹਿਣਾ ਜਗਤ ਗੁਰ ਪਰਸ ਮੁਰਾਰ। ਸਪਤ ਦੀਪ ਮਝਾਰ ਲਹਿਣਾ ਜਗਤ ਗੁਰ ਪਰਸ ਮੁਰਾਰ। ਕਲਯੁਗ ਕੇ ਅਵਤਾਰ ਨਾਮ ਕੇ ਬੋਹਿਥ, ਜ਼ਾਹਰਾ ਹਜ਼ੂਰ ਹਾਜ਼ਰਾ ਹਜ਼ੂਰ ਜਾਗਤ ਜੋਤ, ਤਖਤ ਚੌਰ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ, ਆਪ ਜੀ ਕੋ ਡੰਡੌਤ ਬੰਦਨ ਅਨੇਕ ਬਾਰ। ਗੁਰੂ ਪਾਤਸ਼ਾਹ ਜੀ ਕੇ ਗ੍ਰਹਿ ਸਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇਸ ਪਾਵਨ ਪਵਿੱਤਰ ਸ਼ਹੀਦ ਦੀ ਧਰਤੀ, ਜਿੱਥੇ ਧੰਨ ਧੰਨ Baba Hanuman Singh ਜੀ ਸਹਿਤ ਅਨੇਕਾਂ ਸ਼ਹੀਦਾਂ ਸਿੰਘਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ, ਪਾਤਸ਼ਾਹ 2:30 ਵਜੇ ਦੇ ਕਰੀਬ ਇਸ ਸਥਾਨ ਤੇ ਪ੍ਰਕਾਸ਼ਮਾਨ ਹੋ ਕੇ ਜੋ ਕੁੱਲ ਲੋਕਾਈ ਹਿੱਤ ਮੁੱਖ ਵਾਕ ਬਖਸ਼ਦੇ ਨੇ, ਉਹ ਅੱਜ ਦਾ ਜੋ ਮੁੱਖ ਵਾਕ ਪਾਤਸ਼ਾਹ ਨੇ ਬਖਸ਼ਿਆ ਹੈ, ਉਹ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ। ਸੂਹੀ ਰਾਗ ਵਿੱਚ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਅੰਗ 728 ਤੇ ਸੁਭਾਇਮਾਨ ਹੈ। ਸ਼ਬਦ ਦੀ ਸ਼ੁਰੂਆਤ ਤੋਂ ਪਹਿਲਾਂ ਪਾਤਸ਼ਾਹ ਮੰਗਲ ਕਰਦੇ ਨੇ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ, ਉਹ ਪਰਮੇਸ਼ਰ ਅਕਾਲ ਪੁਰਖ ਕੇਵਲ ਇੱਕ ਹੈ, ਉਹ ਹੀ ਸਾਰੀ ਸੰਸਾਰ ਨੂੰ ਪੈਦਾ ਕਰਨਹਾਰ ਹੈ, ਉਹ ਹੀ ਪਾਲਣਹਾਰ ਹੈ ਔਰ ਅੰਤ ਤੈ ਕਾਰ ਭਾਵ ਬਾਰਡਰ ਅੰਤ ਲੈਤਾ ਕਰਨਹਾਰ ਵੀ ਉਹ ਪਰਮੇਸ਼ਰ ਆਪ ਹੀ ਹੈ। ਸਾਰੇ ਜੀਵਾਂ ਨੂੰ ਇੱਥੋਂ ਲਿਜਾਣ ਵਾਲਾ, ਜਾਂ ਇਹ ਕਹੀਏ ਉਸ ਦੇ ਹੁਕਮ ਤੋਂ ਬਿਨਾਂ ਕੋਈ ਜਾ ਨਹੀਂ ਸਕਦਾ, ਔਰ ਜਦੋਂ ਉਸ ਦਾ ਹੁਕਮ ਆ ਜਾਵੇ ਕੋਈ ਉਸ ਹੁਕਮ ਨੂੰ ਟਾਲ ਨਹੀਂ ਸਕਦਾ।
ਉਸ ਦਾ ਨਾਮ ਸੱਚਾ ਹੈ, ਉਹ ਸਭ ਕੁਝ ਕਰਨਹਾਰ ਹੈ। ਉਹ ਪੁਰਖ ਕੇਵਲ ਇੱਕ ਹੈ, ਬਾਕੀ ਸਾਰੀਆਂ ਨਾਰਾਂ ਹਨ। ਉਸ ਨੂੰ ਕਿਸੇ ਦਾ ਡਰ ਨਹੀਂ, ਨਾ ਉਹ ਕਿਸੇ ਨੂੰ ਡਰਾਉਂਦਾ ਹੈ। ਉਸ ਦਾ ਕਿਸੇ ਦਾ ਨਾਲ ਵੈਰ ਨਹੀਂ। ਉਹ ਆਉਣ ਜਾਣ ਦੇ ਗੇੜ ਵਿੱਚ ਨਹੀਂ ਹੈ। ਉਸ ਨੂੰ ਕਾਲ ਭਾਵ ਸਮਾਂ ਪ੍ਰਭਾਵਿਤ ਨਹੀਂ ਕਰਦਾ। ਸਮੇਂ ਦਾ ਬਾਧਕ ਨਹੀਂ ਹੈ, ਉਹ ਸਮੇਂ ਦੀ ਅਧੀਨ ਨਹੀਂ ਹੈ। ਜੂਨਾਂ ਵਿੱਚ ਉਹ ਨਹੀਂ ਹੈ। ਉਸ ਨੂੰ ਕਿਸੇ ਨੇ ਪੈਦਾ ਨਹੀਂ ਕੀਤਾ। ਆਪਣੇ ਆਪ ਸੁਤੇ ਸਿੱਧ ਪ੍ਰਕਾਸ਼ਮਾਨ ਭਾਵ ਆਪ ਹੀ ਹੋ ਆਪਣੇ ਆਪ ਨੂੰ ਉਸ ਨੇ ਵਜੂਦ ਵਿੱਚ ਲੈ ਕੇ ਆਂਦਾ ਹੈ। ਉਸ ਦੇ ਨਾਲ ਜੋ ਸਮੋਈ ਹੋ ਸਕਦੀ ਹੈ, ਉਸ ਦੇ ਨਾਲ ਜੋ ਮੇਲ ਹੋ ਸਕਦਾ ਹੈ, ਉਹ ਗੁਰੂ ਸੱਚੇ ਦੀ ਕਿਰਪਾ ਸਦਕਾ ਹੋ ਸਕਦਾ ਹੈ। ਪਾਤਸ਼ਾਹ ਚਾਰ ਪਦਿਆਂ ਦੇ ਵਿੱਚ ਇਹ ਸ਼ਬਦ ਉਚਾਰਦੇ ਨੇ ਔਰ ਰਾਗੀ ਸਾਹਿਬਾਨਾਂ ਨੂੰ ਸੁਰਤਾਲ ਦੇ ਪਹਿਲੇ ਘਰ ਦੇ ਵਿੱਚ ਇਸ ਨੂੰ ਗਾਇਨ ਕਰਨ ਦੀ ਤਾਕੀਦ ਕੀਤੀ ਹੈ ਪਾਤਸ਼ਾਹ ਨੇ। ਸ਼ੁਰੂਆਤ ਕਰਦੇ ਨੇ ਪਾਤਸ਼ਾਹ, ਭਾਂਡਾ ਧੋਏ ਬੈਸ ਧੂਪ ਦੇਵੋ ਤਉ ਦੂਧੈ ਕੋ ਜਾਵੋ। ਭਾਂਡਾ ਧੋਏ, ਮਹਾਰਾਜ ਕਹਿੰਦੇ ਨੇ, ਇੱਕ ਉਦਾਹਰਨ ਦਿੰਦੇ ਨੇ। ਜਦੋਂ ਸੁਆਣੀਆਂ ਦੁੱਧ ਚੋਣ ਜਾਂਦੀਆਂ ਸਨ, ਉਸ ਤੋਂ ਪਹਿਲਾਂ ਜਿਸ ਭਾਂਡੇ ਦੇ ਵਿੱਚ ਦੁੱਧ ਚੋਣਾ ਹੁੰਦਾ ਹੈ, ਉਸ ਨੂੰ ਚੰਗੀ ਤਰ੍ਹਾਂ ਧੋ ਲੈਂਦੀਆਂ ਨੇ, ਮਾਂਜ ਲੈਂਦੀਆਂ ਨੇ। ਔਰ ਇੱਕ ਹੋਰ ਪ੍ਰਕਿਰਿਆ ਆਪਣੇ ਪੁਰਾਤਨ ਪਰਿਵਾਰਾਂ ਦੇ ਵਿੱਚ ਹੁੰਦੀ ਸੀ, ਭਾਂਡੇ ਨੂੰ ਸੁੱਕ ਮਾਂਜ ਕਰਦੇ ਸਨ। ਨਾ ਕੇਵਲ ਧੋਣਾ, ਉਸ ਨੂੰ ਸੁਕਾਉਣਾ ਵੀ ਹੈ। ਮਾਂਜ ਕੇ ਚੰਗੀ ਤਰ੍ਹਾਂ ਫਿਰ ਸੁਕਾਉਣਾ। ਉਹ ਇੱਥੇ ਵੀ ਪਾਤਸ਼ਾਹ ਨੇ ਉਹੀ ਵਰਣਨ ਕੀਤਾ ਹੈ। ਮਹਾਰਾਜ ਕਹਿੰਦੇ ਬੈਸ ਧੂਪ ਦੇਵੋ, ਉਸ ਨੂੰ ਠਹਿਰਾਓ ਦੇ ਨਾਲ, ਬੈਸ ਭਾਵ ਆਰਾਮ ਦੇ ਨਾਲ ਠਹਿਰ ਕੇ ਸਮਾਂ ਦੇ ਕੇ ਉਸ ਭਾਂਡੇ ਨੂੰ ਧੁੱਪ ਦੇ ਵਿੱਚ ਚੰਗੀ ਤਰ੍ਹਾਂ ਸੁਕਾ ਲੈਣਾ ਤਾਂ ਕਿ ਜਿਤਨੇ ਜਰਾਸੀਮ ਨੇ ਉਹ ਖਤਮ ਹੋ ਜਾਣ। ਤਉ ਦੁੱਧ ਕੋ ਜਾਵੋ, ਮਹਾਰਾਜ ਕਹਿੰਦੇ ਫੇਰ ਸੁਹਾਣੀਆਂ ਦੁੱਧ ਚੋਣ ਜਾਂਦੀਆਂ ਸਨ। ਇਹੋ ਹੀ ਚੀਜ਼, ਇਹੋ ਹੀ ਘਟਨਾ ਪਾਤਸ਼ਾਹ ਦੂਜੇ ਪਾਸੇ ਉਦਾਹਰਨ ਦੇ ਕੇ ਸਮਝਾਉਣਾ ਇਸ ਅਸਲ 'ਚ ਕੀ ਚਾਹੁੰਦੇ ਨੇ। ਪਾਤਸ਼ਾਹ ਕਹਿੰਦੇ ਨੇ ਤੂੰ ਜੇ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਦੁੱਧ ਰੂਪ ਜੋ ਹੈ ਉਹ ਜੇ ਆਪਣੇ ਅੰਦਰ ਟਿਕਾਉਣਾ ਹੈ ਨਾ, ਤਾਂ ਇਹ ਜਿਹੜਾ ਸਰੀਰਕ ਭਾਂਡਾ ਹੈ ਇਸ ਨੂੰ ਵੀ ਸਵੱਛ ਕਰ ਲੈ। ਉਹ ਪਵਿੱਤਰ ਜੋ ਚੀਜ਼ ਤੇਰੇ ਅੰਦਰ ਟਿਕਣੀ ਹੈ ਉਸ ਨੂੰ ਇਹ ਭਾਂਡਾ ਸਵੱਛ ਚਾਹੀਦਾ ਹੈ। ਦੂਧ ਕਰਮ ਫੁਨ ਸੁਰਤ ਸਮਾਇਣ ਹੋਏ ਨਿਰਾਸ ਜਮਾਵੋ। ਦੂਧ ਕਰਮ, ਦੁੱਧ ਕਰਮ ਕੀ ਹੈ ਜੀ? ਦੁੱਧ ਸ਼ੁੱਧੀ ਦਾ ਪ੍ਰਤੀਕ ਹੈ। ਇੱਥੇ ਵੀ ਜਦੋਂ ਸਵੇਰ ਸਵੇਰੇ ਥੜਾ ਸਾਹਿਬ ਦੀ ਸੇਵਾ ਹੁੰਦੀ ਹੈ, ਦੁੱਧ ਨਾਲ ਇਸ਼ਨਾਨ ਕਰਾਏ ਜਾਂਦੇ ਨੇ। ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ, ਦਰਬਾਰ ਸਾਹਿਬ ਵਿਖੇ ਜਦੋਂ ਪ੍ਰਕਾਸ਼ ਹੋਣ ਤੋਂ ਪਹਿਲਾਂ ਸਫਾਈ ਹੁੰਦੀ ਹੈ, ਉਸ ਵਕਤ ਸਭ ਤੋਂ ਪਹਿਲਾਂ ਦੁੱਧ ਨਾਲ ਇਸ਼ਨਾਨ ਕਰਾਏ ਜਾਂਦੇ ਨੇ ਸਥਾਨ ਦੇ। ਦੁੱਧ ਸ਼ੁੱਧੀ ਦਾ ਪ੍ਰਤੀਕ ਹੈ। ਹੁਣ ਮਹਾਰਾਜ ਕਹਿੰਦੇ ਨੇ ਦੂਧ ਕਰਮ, ਕਰਮਾਂ ਤੋਂ ਅੱਗੇ ਦੁੱਧ ਲਾਇਆ, ਭਾਵ ਜਿਹੜੇ ਤੇਰੇ ਸ਼ੁੱਧ ਕਰਮ ਨੇ ਉਹ ਤੂੰ ਆਪਣੀ ਫੇਰ ਨਾ ਸੁਰਤ ਦੇ ਵਿੱਚ ਸਮਾਉਣੇ ਸ਼ੁਰੂ ਕਰ। ਇਹ ਸਰੀਰਕ ਭਾਂਡੇ ਨੂੰ ਸਾਫ਼ ਕਰਨ ਦੀ ਵਿਧੀ ਪਾਤਸ਼ਾਹ ਦੱਸਦੇ ਨੇ। ਤੂੰ ਜੋ ਸੁਕਰਮ ਨੇ, ਸ਼ੁੱਧ ਕਰਮ ਨੇ, ਕੁਕਰਮ ਨਹੀਂ, ਕਰਮ ਸਾਰੇ ਕਰਮ ਨਹੀਂ, ਕੱਲਾ ਕਰਮ ਨਹੀਂ ਕਿਹਾ ਪਾਤਸ਼ਾਹ ਨੇ, ਦੂਧ ਕਰਮ, ਦੂਧ ਕਰਮ ਸ਼ੁੱਧ ਸਹੀ, ਜੋ ਸਮਾਜ ਦੇ ਵਿੱਚ ਖਲਲ ਨਾ ਪੈਦਾ ਕਰਨ, ਸਮਾਜ ਨੂੰ ਜੋੜਨ ਦੀ ਗੱਲ ਕਰਨ, ਪਰਮੇਸ਼ਰ ਦੇ ਹੁਕਮ ਦੇ ਮੁਤਾਬਿਕ ਜਿਹੜੇ ਕਰਮ ਨੇ ਉਹ ਕਰਮ ਆਪਣੀ ਸੁਰਤ ਦੇ ਵਿੱਚ ਸਮਾ ਲੈ। ਸੁਰਤ ਦੇ ਵਿੱਚ ਸਮਾਉਣਾ ਭਾਵ ਜਦੋਂ ਕਿ ਕੋਈ ਵੀ ਚੀਜ਼ ਸਾਡੇ ਸੁਰਤ ਵਿੱਚ ਸਮਾਉਂਦੀ ਹੈ ਤਾਂ ਉਹ ਸਾਡਾ ਸੁਭਾਅ ਬਣਦੀ ਹੈ। ਇਹ ਦੁੱਧ ਕਰਮ ਭਾਵ ਸ਼ੁੱਧ ਕਰਮ, ਸਹੀ ਕਰਮ ਅਸੀਂ ਜੇ ਆਪਣੀ ਸੁਰਤ ਵਿੱਚ ਸਮਾਵਾਂਗੇ ਤਾਂ ਅਸੀਂ ਗਲਤ ਨਹੀਂ ਕਦੇ ਵੀ ਕਰਾਂਗੇ। ਸਾਡੀ ਪ੍ਰਵਿਰਤੀ, ਸਾਡਾ ਸੁਭਾਅ ਸਹੀ ਕਰਮ ਕਰਨ ਦਾ ਬਣਿਆ ਰਹੇਗਾ। ਇਸ ਤਰੀਕੇ ਦੇ ਨਾਲ ਸਾਡਾ ਇਹ ਪਿੰਡਾ ਸ਼ੁੱਧ ਹੋ ਰਿਹਾ ਜੀ। ਮਨੋਰਥ ਪਾਤਸ਼ਾਹ ਜੀ ਦੀ ਜੋ ਪਹਿਲੀ ਤੁਕ ਹੈ ਉਹ ਯਾਦ ਰੱਖੀਏ, ਭੁੱਲੀਏ ਨਾ। ਉਸ ਮੁਤਾਬਿਕ ਅਸੀਂ ਜਿਵੇਂ ਭਾਂਡਾ ਸ਼ੁੱਧ ਕੀਤਾ ਸੀ ਸੁਆਣੀ ਨੇ ਦੁੱਧ ਲੈਣ ਜਾਣ ਲਈ, ਇਸੇ ਤਰੀਕੇ ਹੁਣ ਅਸੀਂ ਆਪਣਾ ਇਹ ਸਰੀਰ ਭਾਂਡਾ ਉਹ ਨਾਮ ਨੂੰ ਟਿਕਾਉਣ ਵਾਸਤੇ ਸ਼ੁੱਧ ਕਰ ਰਹੇ ਹਾਂ। ਤਰੀਕਾ ਪਾਤਸ਼ਾਹ ਦੱਸ ਰਹੇ ਨੇ। ਪਹਿਲਾ ਤਰੀਕਾ ਪਾਤਸ਼ਾਹ ਨੇ ਦੱਸਿਆ ਹੈ। ਪਾਤਸ਼ਾਹ ਕਹਿੰਦੇ ਨੇ ਜਿਹੜੇ ਚੰਗੇ ਤੇਰੇ ਕਰਮ ਨੇ ਉਹਨਾਂ ਨੂੰ ਆਪਣੀ ਸੁਰਤ ਦੇ ਵਿੱਚ ਟਿਕਾਣਾ ਦੇ। ਹੋਏ ਨਿਰਾਸ ਜਮਾਵੋ। ਹੁਣ ਨਿਰਾਸ਼ ਦਾ ਇੱਥੇ ਭਾਵ ਆਪਾਂ ਨੇ ਨਾਰਾਜ਼ ਨਹੀਂ ਲੈਣਾ, ਕਿਸੇ ਨਾਲ ਰੁੱਸਣ ਵਾਲੀ ਗੱਲ ਨਹੀਂ ਕਰਨੀ। ਇਸ ਸ਼ਬਦ ਨੂੰ ਆਪਾਂ ਖੋਲੀਏ, ਇਹ ਸ਼ਬਦ ਦਾ ਅਰਥ ਹੈ ਨਿਰਆਸ, ਹੋਰ ਕਿਸੇ ਤੋਂ ਕੋਈ ਆਸ ਨਹੀਂ, ਸਿਰਫ ਕੇਵਲ ਤੇ ਕੇਵਲ ਪਰਮੇਸ਼ਰ ਵੱਲ ਹੀ ਆਸਾਂ ਉਮੀਦਾਂ ਰੱਖਣੀਆਂ, ਜਿਸ ਤੋਂ ਆਪਣੀ ਸੁਰਤ, ਆਪਣੀ ਕਰਮ ਅਸੀਂ ਸ਼ੁੱਧ ਕਰਵਾਏ ਨੇ, ਜਿਸ ਦੇ ਨਾਮ ਦੇ ਨਾਲ, ਜਿਸ ਦੀ ਕਿਰਪਾ ਦੇ ਨਾਲ, ਜਿਸ ਦੀ ਬਾਣੀ ਦੇ ਨਾਲ ਅਸੀਂ ਆਪਣੇ ਕਰਮ ਸ਼ੁੱਧ ਕਰਕੇ ਸੁਰਤ ਵਿੱਚ ਸਮਾਏ ਨੇ ਨਾ ਜੀ, ਉਸ ਤੇ ਹੀ ਆਸ ਰੱਖੀ ਹੈ, ਹੋਰ ਕਿਸੇ ਤੇ ਆਸ ਨਹੀਂ ਰੱਖਣੀ। ਹੋਏ ਨਿਰਾਸ ਜਮਾਵੋ। ਦੁੱਧ ਨੂੰ ਜਮਾਉਂਦੇ ਆ ਨਾ ਜੀ, ਦਹੀਂ ਬਣਦਾ, ਉਸ ਤੋਂ ਬਾਅਦ ਫਿਰ ਮੱਖਣ ਔਰ ਘਿਓ ਦੀ ਪ੍ਰਕਿਰਿਆ ਸ਼ੁਰੂ ਹੁੰਦੀ ਹੈ। ਜਮਾਉਣਾ ਭਾਵ ਟਿਕਾ ਲੈਣਾ, ਬੰਨ ਲੈਣਾ, ਬੱਝ ਲੈਣਾ। ਉਸ ਪ੍ਰਕਿਰਿਆ ਦੇ ਵਿੱਚ ਸ਼ੁਰੂਆਤ ਕਰਨ ਹਿੱਤ ਉਸ ਨੂੰ ਸੇਵ ਕਰ ਲੈਣਾ। ਹੋਏ ਨਿਰਾਸ ਜਮਾਵੋ। ਇਹ ਜਿਹੜੇ ਸ਼ੁੱਧ ਕਰਮ ਅਸੀਂ ਆਪਣੀ ਸੁਰਤ ਦੇ ਵਿੱਚ ਟਿਕਾਏ ਨੇ ਨਾ, ਇਹਨਾਂ ਨੂੰ ਹੁਣ ਪੱਕੀ ਤਰ੍ਹਾਂ ਉੱਥੇ ਜਮਾ ਲਵੋ, ਉੱਥੋਂ ਹਿੱਲਣ ਨਹੀਂ ਦੇਣਾ, ਉਹਨਾਂ ਨੂੰ ਜਮਾ ਲੈਣਾ ਹੈ। ਜਪੋ ਤਾਂ ਏਕੋ ਨਾਮਾ। ਔਰ ਹੁਣ ਜਦੋਂ ਇਹ ਚੀਜ਼ ਹੋ ਗਈ, ਹੁਣ ਕੇਵਲ ਤੇ ਕੇਵਲ ਨਾਮ ਹੀ ਜਪੋ, ਔਰ ਜਪਿਆ ਹੀ ਕੇਵਲ ਤੇ ਕੇਵਲ ਨਾਮ ਜਾਣਾ ਹੈ। ਜਪਣਾ ਫਿਰ ਇਹ ਜਾਪ ਚੱਲਣਾ ਹੈ। ਇਹ ਦੋਨੋਂ ਪ੍ਰਕਿਰਿਆਵਾਂ ਇਸੇ ਤੁਕ ਦੇ ਵਿੱਚ ਨੇ। ਹੁਣ ਜੀਵ ਨੇ ਨਾਮ ਜਪਣਾ ਔਰ ਉਹਦਾ ਨਾਮ ਹੀ ਜਪਿਆ ਜਾਣਾ ਹੈ, ਸੁਤੇ ਸਿੱਧ ਆਪਣੇ ਆਪ ਆਟੋਮੈਟਿਕਲੀ। ਅਵਰ ਨਿਰਾਫਲ ਕਾਮਾ, ਇਸ ਚੀਜ਼ ਤੋਂ ਬਿਨਾ ਹੋਰ ਜੇ ਕੋਈ ਕੰਮ ਸਾਨੂੰ ਨਜ਼ਰ ਆਉਂਦੇ ਨੇ ਨਾ, ਉਹ ਨਿਰਫਲ ਨੇ, ਉਹਨਾਂ ਦਾ ਫਲ ਕੋਈ ਨਹੀਂ ਸਾਨੂੰ ਮਿਲਣਾ। ਸਾਨੂੰ ਫਲ ਕਿਹੜਾ ਮਿਲਣਾ ਹੈ? ਉਹ ਸਿਰਫ ਤੇ ਸਿਰਫ ਨਾਮ ਦਾ ਮਿਲਣਾ ਹੈ। ਜਿਵੇਂ ਆਪਾਂ ਵਾਰ-ਵਾਰ ਵਿਚਾਰ ਰਹੇ ਹਾਂ, 12 ਮਾਹ ਦੀਆਂ 12 ਪੌੜੀਆਂ, ਅਖੀਰਲੀ ਪੌੜੀ ਫਲ ਗੁਣ ਆਨੰਦ ਉਪਾਰ ਚੜਾ। ਇਹ ਫਲ ਤੱਕ ਅਸੀਂ ਪਹੁੰਚਣਾ ਹੈ, ਨਿਰਫਲ ਕੰਮ ਨਹੀਂ ਕਰਨੇ। ਜਿਹੜੇ 12 ਮਾਹ ਦੇ ਵਿੱਚ ਚੇਤ ਤੋਂ ਸ਼ੁਰੂ ਹੋ ਕੇ ਚੇਤ ਗੋਬਿੰਦ ਅਰਾਧਿਆ, ਉਸ ਨੂੰ ਚੇਤੇ ਵਿੱਚ ਰੱਖ ਕੇ, ਉਸ ਨੂੰ ਆਪਣੇ ਜ਼ਿਹਨ ਦੇ ਵਿੱਚ ਰੱਖ ਕੇ, ਯਾਦ ਕਰਕੇ, ਉਸ ਨੂੰ ਆਰਾਧਨਾ ਤੋਂ ਸ਼ੁਰੂ ਕਰਕੇ ਅਸੀਂ ਫਲ ਤੱਕ ਪਹੁੰਚਣਾ ਹੈ। ਔਰ ਜੋ ਚੀਜ਼ ਉਸ ਫਲ ਤੱਕ ਨਹੀਂ ਪਹੁੰਚਾਉਂਦੀ, ਉਹਦੇ ਵੱਲ ਅਸੀਂ ਧਿਆਨ ਨਹੀਂ ਦੇਣਾ। ਪਾਤਸ਼ਾਹ ਦੀ ਤਾਕੀਦ ਹੈ, ਹੁਕਮ ਹੈ ਇਸ ਸ਼ਬਦ ਦੇ ਵਿੱਚ। ਇਹ ਮਨ ਈਟੀ ਹਾਥ ਕਰੋ, ਫੁਨ ਨੇਤਰੋਂ ਨੀਂਦ ਨਾ ਆਵੇ। ਪਾਤਸ਼ਾਹ ਨੇ ਬਹੁਤ ਵੱਡਾ ਫਲਸਫਾ ਇਸ ਇੱਕ ਤੁਕ ਦੇ ਵਿੱਚ ਸਮਾ ਦਿੱਤਾ। ਮਹਾਰਾਜ ਕਹਿੰਦੇ ਇਹੋ ਮਨ, ਇਹੋ ਮਨ ਈਟੀ ਹਾਥ ਕਰੋ। ਇਹ ਜਿਹੜਾ ਮਨ ਹੈ ਨਾ ਸਾਡਾ ਜੀ, ਇਸ ਵਕਤ ਸਾਨੂੰ ਸਾਡਾ ਮਨ ਭਜਾਈ ਫਿਰਦਾ ਹੈ। ਮਨ ਨੇ ਸਾਨੂੰ ਸਟੀਅਰ ਕੀਤਾ ਹੋਇਆ, ਮਨ ਨੇ ਸਾਡਾ ਸਟੀਅਰਿੰਗ ਹੈਂਡਲ ਆਪਣੇ ਹੱਥ ਵਿੱਚ ਫੜਿਆ ਹੋਇਆ ਹੈ। ਜਿੱਧਰ ਚਾਹੁੰਦਾ ਉਧਰ ਸਾਨੂੰ ਘੁਮਾਉਂਦਾ, ਜਿਸ ਪ੍ਰਵਿਰਤੀ ਵੱਲ ਮਨ ਚਾਹੁੰਦਾ ਉਧਰ ਸਾਡੀ ਪ੍ਰਵਿਰਤੀ, ਸਾਡੀਆਂ ਸੁਰਤੀਆਂ, ਸਾਡੀਆਂ ਬਿਰਤੀਆਂ ਲੈ ਜਾਂਦਾ ਹੈ, ਸਾਤੋਂ ਕੁਕਰਮ ਕਰਮ ਕਰਵਾਈ ਜਾਂਦਾ ਹੈ ਜਿੱਧਰ ਇਹ ਮਨ ਚਾਹਵੇ। ਹੁਣ ਮਹਾਰਾਜ ਕੀ ਕਹਿੰਦੇ ਨੇ? ਮਹਾਰਾਜ ਕਹਿੰਦੇ ਇਹ ਮਨ ਨੂੰ ਜਿਵੇਂ ਉਹ ਸੁਹਾਣੀ ਨੇ ਦੁੱਧ ਰਿੜਕਣ ਵੇਲੇ ਦੋ ਈਟੀਆਂ ਉਹ ਗੁੱਲੀਆਂ ਹੁੰਦੀਆਂ ਨੇ ਨਾ ਜੀ, ਜੋ ਰੱਸੀ ਦੇ ਨਾਲ ਨੇਤਰੇ ਦੇ ਨਾਲ ਬੰਨੀਆਂ ਹੁੰਦੀਆਂ ਨੇ ਤੇ ਉਹ ਮਧਾਣੀ ਦੇ ਆਲੇ ਦੁਆਲੇ ਨੇਤਰਾ ਲਿਪਟਿਆ ਹੁੰਦਾ, ਉਹ ਈਟੀਆਂ ਨੂੰ ਗੇੜਾ ਦਿੰਦੀਆਂ ਨੇ। ਮਹਾਰਾਜ ਕਹਿੰਦੇ ਮਨ ਨੂੰ ਇਸ ਤਰੀਕੇ ਦੇ ਨਾਲ ਆਪਣੇ ਹੱਥਾਂ ਵਿੱਚ ਫੜ ਲੈ। ਇਹ ਮਨ ਈਟੀ ਹਾਥ ਕਰੋ ਫੁਨ ਨੇਤਰੋਂ ਨੀਂਦ ਨਾ ਆਵੇ, ਭਾਵ ਇਤਨਾ ਸੁਚੇਤ ਰਹਿ ਕਿ ਇਹ ਜਿਹੜਾ ਮਨ ਤੂੰ ਆਪਣੇ ਹੱਥਾਂ ਵਿੱਚ ਫੜਿਆ, ਭਾਵ ਇਸ ਨੂੰ ਚੰਗੀ ਤਰ੍ਹਾਂ ਕੰਟਰੋਲ ਦੇ ਵਿੱਚ ਲਿਆ, ਤੂੰ ਹੁਣ ਅਵੇਸਲਾ ਨਾ ਹੋ ਜੀਂ, ਇਹਨੂੰ ਛੱਡੀ ਨਾ, ਆਪਣੇ ਕੰਟਰੋਲ ਵਿੱਚ ਰੱਖ। ਦੋ ਪ੍ਰਵਿਰਤੀਆਂ ਟੋਟਲੀ ਆਪੋਜ਼ਿਟ ਨੇ। ਇਸ ਵਕਤ ਦੀ ਜੋ ਸਾਡੀ ਪ੍ਰਵਿਰਤੀ ਹੈ, ਸਾਡਾ ਮਨ ਸਾਨੂੰ ਕੰਟਰੋਲ ਕਰ ਰਿਹਾ। ਪਾਤਸ਼ਾਹ ਕਹਿੰਦੇ ਨਹੀਂ, ਤੂੰ ਮਨ ਨੂੰ ਕੰਟਰੋਲ ਕਰ, ਤੂੰ ਮਨ ਨੂੰ ਆਪਣੇ ਹੱਥ ਵਿੱਚ ਫੜ, ਤੂੰ ਮਨ ਦਾ ਸਟੀਅਰਿੰਗ ਆਪਣੇ ਕੋਲ ਰੱਖ, ਮਨ ਦੇ ਹੁਕਮ ਦੇ ਅਧੀਨ ਨਾ ਚੱਲ, ਮਨ ਨੂੰ ਆਪਣਾ ਹੁਕਮ ਦੇ ਤੂੰ ਕਿਵੇਂ ਚੱਲਣਾ ਹੈ, ਤੂੰ ਨਾਮ ਜਪਣਾ, ਤੂੰ ਗੁਰੂ ਘਰ ਜਾਣਾ, ਤੂੰ ਸੇਵਾਵਾਂ ਕਰਨੀਆਂ, ਤੂੰ ਜੋ ਗੁਰੂ ਕਹਿੰਦਾ ਉਹ ਮੰਨਣਾ, ਜੋ ਗੁਰੂ ਦਾ ਹੁਕਮ ਹੈ ਉਸ ਮੁਤਾਬਿਕ ਤੂੰ ਚੱਲਣਾ। ਇਹ ਮਨ ਈਟੀ ਹਾਥ ਕਰੋ। ਇਸ ਤਰੀਕੇ ਦੇ ਨਾਲ ਅਸੀਂ ਆਪਣੇ ਇਸ ਮਨ ਨੂੰ ਕੰਟਰੋਲ ਵਿੱਚ ਰੱਖਦੇ ਹੋਏ ਸਦੈਵ ਸੁਚੇਤ ਰਹਿਣਾ ਕਿ ਮਨ ਕਿਤੇ ਫੇਰ ਭਟਕ ਨਾ ਜਾਵੇ। ਇਹ ਮਨ ਈਟੀ ਹਾਥ ਕਰੋ ਫੁਨ ਨੇਤਰੋਂ ਨੀਂਦ ਨਾ ਆਵੇ। ਉਹ ਸੁਚੇਤ ਰਹਿ ਕੇ ਜਿਵੇਂ ਸੁਆਣੀ ਰਿੜਕਦੀ ਹੈ ਨਾ ਦਹੀਂ ਨੂੰ ਮੱਖਣ ਕੱਢਣ ਵਾਸਤੇ, ਇਸੇ ਤਰੀਕੇ ਅਸੀਂ ਆਪਣੇ ਮਨ ਨੂੰ ਕੰਟਰੋਲ ਕਰਕੇ ਇਸ ਤੋਂ ਉਹ ਸੁਕਰਮ ਕਰਾਉਣੇ ਨੇ, ਇਸ ਤੋਂ ਉਹ ਕਰਮ ਕਰਾਉਣੇ ਨੇ, ਇਸ ਤੋਂ ਉਹ ਨਾਮ ਜਪਵਾਉਣਾ ਹੈ, ਤਾਂ ਜੋ ਅਸੀਂ ਵੀ ਅਖੀਰ ਨੂੰ ਉਹ ਘਿਓ ਮੱਖਣ ਹਾਸਲ ਕਰ ਸਕੀਏ, ਜੋ ਘਿਓ ਮੱਖਣ ਭਾਵ ਅਸੀਂ ਪਰਮੇਸ਼ਰ ਦਾ ਨਾਮ ਆਪਣੇ ਅੰਦਰ ਟਿਕਾ ਸਕੀਏ। ਮਨ ਨੂੰ ਕੰਟਰੋਲ।
ਰਸਨਾ ਨਾਮ ਜਪੋ ਤਬ ਮਥੀਐ ਇਨ ਬਿਧ ਅੰਮ੍ਰਿਤ ਪਾਵੋ। ਅਗਲੀ ਗੱਲ ਮਹਾਰਾਜ ਨੇ ਕੀਤੀ ਹੈ। ਮਹਾਰਾਜ ਕਹਿੰਦੇ ਨੇ ਹੁਣ ਜਦੋਂ ਤੂੰ ਉਸ ਨੂੰ ਰਿੜਕ ਰਿਹਾ ਨਾ, ਤਾਂ ਨਾਮ ਜਪੋ, ਇਹ ਰਿੜਕਣਾ ਹੈ। ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ ਨਾ ਜਾਈ। ਤਤ ਨਹੀਂ ਜਾਣ ਦੇਣਾ, ਇਸ ਨੂੰ ਸਹਿਜੇ ਸਹਿਜੇ ਵਿਲੋਣਾ ਹੈ, ਭਾਵ ਉਹ ਨਾਮ ਸਹਿਜੇ ਸਹਿਜੇ ਜਪਦੇ ਰਹਿਣਾ ਹੈ ਰਸਨਾ ਦੇ ਨਾਲ। ਰਸਨਾ ਨਾਮ ਜਪੋ ਤਬ ਮਤੀਐ, ਰਸਨਾ ਨੂੰ ਜਿਵੇਂ ਆਪਾਂ ਮਧਾਣੀ ਸਮਝ ਲਈਏ, ਇਸ ਦੇ ਨਾਲ ਉਹ ਨਾਮ ਨੂੰ ਜਪਦੇ ਰਹਿਣਾ, ਮਨ ਨੂੰ ਕੰਟਰੋਲ ਵਿੱਚ ਰੱਖਦਿਆਂ ਹੋਇਆਂ। ਤਬ ਮਥੀਐ ਇਨ ਬਿਧਿ ਅੰਮ੍ਰਿਤ ਪਾਵੋ। ਜਦੋਂ ਇਸ ਤਰੀਕੇ ਦੇ ਨਾਲ ਅਸੀਂ ਮੰਥਨ ਕਰਾਂਗੇ, ਅਸੀਂ ਰਿੜਕਾਂਗੇ, ਫਿਰ ਸਾਨੂੰ ਅਸਲ ਅੰਮ੍ਰਿਤ ਦੀ ਪ੍ਰਾਪਤੀ ਹੋਵੇਗੀ, ਅਸਲ ਫਲ ਸਾਡੇ ਪੱਲੇ ਪਏਗਾ, ਅਸੀਂ ਫਲ ਪੂਰਵਕ ਇਸ ਜਹਾਨ ਤੋਂ ਜਾਣ ਜੋਗੇ ਹੋਵਾਂਗੇ। ਮਹਾਰਾਜ ਕਹਿੰਦੇ ਮਨ ਸੰਪਟ ਜਿਤ ਸਤ ਸਰ ਨਾਵਣ, ਭਾਵਨ ਪਾਤੀ ਤ੍ਰਿਪਤ ਕਰੈ। ਮਹਾਰਾਜ ਕਹਿੰਦੇ ਮਨ ਸੰਪਟ, ਜਿਵੇਂ ਪੁਰਾਣੇ ਸਮਿਆਂ ਵਿੱਚ ਪੁਜਾਰੀ ਲੋਕ ਮੂਰਤੀ ਨੂੰ ਟਿਕਾਉਣ ਵਾਸਤੇ ਇੱਕ ਡੱਬੀ 'ਚ ਰੱਖਦੇ ਹੁੰਦੇ ਸੀ, ਮਹਾਰਾਜ ਕਹਿੰਦੇ ਇਸ ਤਰੀਕੇ ਦੇ ਨਾਲ ਆਪਣੇ ਮਨ ਨੂੰ ਇੱਕ ਡੱਬੀ ਦੇ ਵਿੱਚ ਬੰਦ ਕਰਕੇ ਕੰਟਰੋਲ ਕਰਕੇ ਰੱਖ, ਮਾਰਨਾ ਨਹੀਂ ਹੈ ਮਨ। ਸਿੱਖ ਫਿਲਾਸਫੀ, ਸਿੱਖ ਫਲਸਫੇ ਦੇ ਵਿੱਚ ਪਾਤਸ਼ਾਹ ਨੇ ਮਨ ਨੂੰ ਮਾਰਨ ਦੀ ਗੱਲ ਨਹੀਂ ਕੀਤੀ। ਜੇ ਕਿਤੇ ਮਨ ਮਾਰਨ ਦੀ ਪਾਤਸ਼ਾਹ ਨੇ ਅੰਕਿਤ ਕੀਤਾ ਵੀ ਹੈ ਤਾਂ ਉੱਥੇ ਅਰਥ ਇਹੀ ਨਿਕਲਦੇ ਨੇ ਕਿ ਮਨ ਨੂੰ ਆਪਣੇ ਕੰਟਰੋਲ ਵਿੱਚ ਕਰਨਾ, ਕਾਬੂ 'ਚ ਰੱਖਣਾ। ਇਹ ਬਹੁਤ ਵੱਡੀ ਪਾਵਰ ਹੈ। ਜੇ ਮਨ ਮਰ ਗਿਆ ਤਾਂ ਅਸੀਂ ਵੀ ਹੈ ਨਹੀਂ, ਅਸੀਂ ਹੈ ਕਿ ਅਸੀਂ ਮਨੁੱਖ ਹਾਂ ਨਾ। ਦੋ ਚੀਜ਼ਾਂ ਦਾ ਮੇਲ ਹੈ ਮਨੁੱਖ ਦਾ ਸ਼ਬਦ ਹੈ ਜੋ ਮਨ ਤੇ ਸ਼ਵ। ਜੇ ਮਨ ਨਿਕਲ ਗਿਆ, ਮਨ ਖਤਮ ਹੋ ਗਿਆ, ਤਾਂ ਅਸੀਂ ਮਿੱਟੀ ਦੀ ਢੇਰੀਆਂ, ਅਸੀਂ ਸ਼ਵ ਆ। ਅਸੀਂ ਮਨੁੱਖ ਉਦੋਂ ਤੱਕ ਹੀ ਹੈ ਜਦੋਂ ਮਨ ਸਾਡੇ ਨਾਲ ਹੈ। ਇਹ ਤਾਕਤ ਹੈ ਪਰਮੇਸ਼ਰ ਦੀ। ਔਰ ਦੂਸਰੀ ਗੱਲ, ਇਹ ਜੋਤ ਸਰੂਪ ਹੈ, ਇਹ ਉਸ ਪਰਮੇਸ਼ਰ ਅਕਾਲ ਪੁਰਖ ਦੀ ਜੋਤ ਹੈ, ਲੇਕਿਨ ਇਹ ਇਸ ਵਕਤ ਹਾਲੇ ਆਪਣਾ ਮੂਲ ਪਛਾਣ ਨਹੀਂ ਰਿਹਾ। ਇਸ ਨੂੰ ਮੂਲ ਦੀ ਜਾਣਕਾਰੀ ਕਰਵਾਉਣ ਦੀ ਲੋੜ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਹਾਰਾਜ ਕਹਿੰਦੇ ਨੇ ਇਸ ਨੂੰ ਡੱਬੀ ਦੇ ਵਿੱਚ ਬੰਦ ਕਰਕੇ ਰੱਖ, ਆਪਣੇ ਕੰਟਰੋਲ ਦੇ ਵਿੱਚ ਰੱਖ, ਤਾਂ ਜੋ ਜਦੋਂ ਲੋੜ ਪਵੇ ਉਦੋਂ ਇਸ ਦੀ ਵਰਤੋਂ ਤੂੰ ਸੁਚੱਜੇ ਸੁਕਰਮਾ ਹਿੱਤ ਕਰ ਸਕੇ। ਸਤ ਸਰ ਨਾਵਣ, ਸੱਚੇ ਦੇ ਨਾਲ ਤੇਰਾ ਨਹਾਉਣਾ ਹੋਵੇ, ਜੇ ਤੂੰ ਇਹਨੂੰ ਕੰਟਰੋਲ 'ਚ ਕਰੇਗਾ ਤਦ ਹੀ ਪੋਸੀਬਲ ਹੈ, ਨਹੀਂ ਤਾਂ ਤੇਰੀਆਂ ਬਿਰਤੀਆਂ ਨੂੰ ਖੰਡਾਉਂਦਾ ਫਿਰੇਗਾ। ਭਾਵਨ ਪਾਤੀ ਤ੍ਰਿਪਤ ਕਰੇ। ਮਹਾਰਾਜ ਕਹਿੰਦੇ ਨੇ ਸ਼ਰਧਾ ਦੇ ਨਾਲ, ਸੰਤੋਖ ਦੇ ਨਾਲ, ਇਸ ਜੋ ਤ੍ਰਿਪਤੀ ਦੇ ਰਾਹ ਦੇ ਉੱਤੇ ਇਹ ਜੋ ਤੂੰ ਆਰਾਧਨਾ ਕਰੇਗਾ ਤਾਂ ਤੂੰ ਇਸ ਰਾਹ ਦੇ ਉੱਤੇ ਤੁਰ ਪਵੇਂਗਾ, ਤਾਂ ਤੈਨੂੰ ਸੰਤੋਖ ਸਬਰ ਦੀ ਪ੍ਰਾਪਤੀ ਹੋਏਗੀ। ਜਦੋਂ ਤੂੰ ਇਸ ਸੱਚੇ ਦੇ ਸਰੋਵਰ ਦੇ ਵਿੱਚ, ਬਾਣੀ ਦੇ ਸਰੋਵਰ ਦੇ ਵਿੱਚ ਡੁਬਕੀਆਂ ਲਾਵੇਂਗਾ, ਮਨ ਤੇਰੇ ਕੰਟਰੋਲ 'ਚ ਹੈ, ਇਹ ਯਾਦ ਰੱਖ। ਪੂਜਾ ਪ੍ਰਾਣ ਸੇਵਕ ਜੇ ਸੇਵੇ, ਇਨ ਬਿਧ ਸਾਹਿਬ ਰਵਤ ਰਹੇ। ਪੂਜਾ ਪ੍ਰਾਣ, ਪ੍ਰਾਣਾਂ ਦੇ ਨਾਲ ਪੂਜ ਕਰਨੀ, ਆਰਾਧਨਾ, ਭਾਵ ਹਰ ਸਵਾਸ ਪਰਮੇਸ਼ਰ ਨੂੰ ਚੇਤੇ ਕਰਦੇ ਰਹਿਣਾ। ਸੇਵਕ ਜੇ ਸੇਵੇ, ਉਹ ਸੇਵਕ ਅਕਾਲ ਪੁਰਖ ਦਾ ਸੇਵਕ ਬਣ ਕੇ ਉਸ ਨੂੰ ਸੇਵਨਾ ਕਰੇ, ਆਰਾਧਨਾ ਕਰੇ, ਉਸ ਦੀ ਮੁੱਠੀ ਚਾਪੀ ਕਰੇ, ਭਾਵ ਉਸ ਦੇ ਹੁਕਮ ਦੇ ਅਧੀਨ ਆਵੇ। ਇਨ ਬਿਧ ਸਾਹਿਬ ਰਵਤ, ਇਸ ਤਰੀਕਿਆਂ ਦੇ ਨਾਲ ਪਰਮੇਸ਼ਰ ਅਕਾਲ ਪੁਰਖ ਨੂੰ ਯਾਦ ਰੱਖੇ, ਉਸ ਦੀ ਯਾਦ ਭੁੱਲਣ ਨਾ ਦੇਵੇ, ਉਸ ਦਾ ਨਾਲ ਮੇਲ ਦੇ ਤਾਂਘ ਦੇ ਵਿੱਚ ਪਰਮੇਸ਼ਰ ਅਕਾਲ ਪੁਰਖ ਦੇ ਬਾਣੀ ਦੇ ਗੋਤੇ ਖਾਂਦਾ ਰਹੇ। ਕਹਿੰਦੇ ਕਹੇ ਕਹੇ ਕਹਿ ਜਾਵੈ, ਤੁਮ ਸਰੇ ਅਵਰ ਨਾ ਕੋਈ। ਬਥੇਰੇ ਕਹਿਣਗੇ, ਬਥੇਰੇ ਕਹਿੰਦੇ ਆਏ ਕਿ ਆਹ ਵਿਧੀ ਕਰ ਲੋ, ਉਹ ਵਿਧੀ ਕਰ ਲੋ, ਫਲਾਣੀ ਜਗ੍ਹਾ ਦਿਵ ਦ੍ਰਿਸ਼ਟ ਦਿਖਦੀ ਹੈ, ਉੱਥੇ ਚਲੇ ਜਾਓ, ਦਸਮ ਦਰਬਾਰ ਖੁਲਵਾ ਲਓ। ਕਹਿੰਦੇ ਕਹਿ ਕਹਿ ਕੇ ਸਾਰੇ ਚਲੇ ਗਏ, ਪਰ ਤੇਰੇ ਬਿਨਾਂ ਸੱਚੇ ਪਾਤਸ਼ਾਹ ਅਕਾਲ ਪੁਰਖ ਹੋਰ ਕੋਈ ਨਹੀਂ ਹੈ। ਮਹਾਰਾਜ ਜੀ ਸਾਨੂੰ ਸੁਚੇਤ ਕਰਵਾਉਂਦੇ ਨੇ ਕਿ ਕਿਸੇ ਹੋਰ ਪਾਸੇ ਤੈਨੂੰ ਭਟਕਣ ਜਾਣ ਦੀ ਲੋੜ ਨਹੀਂ, ਨਾ ਕਿਸੇ ਪਾਸੇ ਦੇਖੀ, ਕੇਵਲ ਤੇ ਕੇਵਲ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਣੀ ਦੀ ਵਿੱਚ ਹੀ ਆਪਣਾ ਟਿਕਾਉ ਰੱਖੀ ਕਿ ਇੱਥੋਂ ਹੀ ਸਭ ਕੁਝ ਲੱਭਣਾ ਹੈ। ਆਪਣੇ ਐਫਰਟਸ, ਆਪਣੀ ਤਸ਼ੱਦਦ ਨੂੰ ਵੇਸਟ ਨਾ ਕਰੀ, ਅਜਾਇਆ ਨਾ ਜਾਣ ਦੇਈ। ਸਮੁੱਚੀ ਜੋ ਤੇਰਾ ਸਮਾਂ ਹੈ, ਸਮੁੱਚੇ ਜੋ ਤੇਰੇ ਪ੍ਰਾਣ ਨੇ, ਸਮੁੱਚੇ ਜੋ ਤੇਰੇ ਸਵਾਸ ਨੇ, ਉਹ ਇੱਥੇ ਹੀ ਲਾਉਣ ਦੀ ਕੋਸ਼ਿਸ਼ ਕਰੀ ਤਾਂ ਜੋ ਤੈਨੂੰ ਸੰਪੂਰਨ ਤੇ ਲਾਹਾ ਪ੍ਰਾਪਤ ਹੋਵੇ। ਭਗਤ ਹੀਣ ਨਾਨਕ ਜਨ ਜੰਪੈ, ਹਉ ਸਾਲਾਹੀ ਸੱਚਾ ਸੋਈ।
ਇਹ ਜੀਵ ਭਾਵੇਂ ਭਗਤੀ ਤੋਂ ਹੀਣਾ ਜੰਮਿਆ, ਭਗਤ ਹੀਣ ਨਾਨਕ ਜਨ ਜੰਪੈ। ਪਾਤਸ਼ਾਹ ਆਪਣੇ ਤੇ ਗੱਲ ਲੈ ਕੇ ਕਹਿ ਰਹੇ ਨੇ। ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਤਾਂ ਆਪ ਨਰਾਇਣ ਨੇ ਨਾ। ਭੱਟ ਸਾਹਿਬਾਨ ਕਹਿੰਦੇ ਨੇ, ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਪਾਤਸ਼ਾਹ ਨੂੰ ਇਹਨਾਂ ਵਿਧੀਆਂ ਦੀ ਲੋੜ ਨਹੀਂ ਹੈ, ਉਹ ਤਾਂ ਪਰਮੇਸ਼ਰ ਆਪ ਨੇ। ਦੇਖੋ, ਸਾਨੂੰ ਸਮਝਾਉਣ ਵਾਸਤੇ, ਸਾਨੂੰ ਸਿੱਧੇ ਰਾਹ ਪਾਉਣ ਵਾਸਤੇ, ਸਾਨੂੰ ਪਰਮੇਸ਼ਰ ਬਣਾਉਣ ਵਾਸਤੇ ਪਾਤਸ਼ਾਹ ਸਾਡੀ ਅਵਸਥਾ ਵਿਵਸਥਾ ਵਿੱਚ ਆ ਕੇ ਗੱਲ ਕਰਦੇ ਨੇ। ਪਾਤਸ਼ਾਹ ਆਪਣੇ ਉੱਪਰ ਲੈ ਕੇ ਗੱਲ ਕਰਦੇ ਨੇ। ਪਾਤਸ਼ਾਹ ਕਹਿੰਦੇ ਨੇ, ਭਾਵੇਂ ਭਗਤੀ ਤੋਂ ਹੀਣ ਜੰਮਿਆ, ਭਗਤੀ ਨਹੀਂ ਹੈ ਪੱਲੇ, ਲੇਕਿਨ ਫੇਰ ਵੀ ਸੱਚਾ ਪਾਤਸ਼ਾਹ ਕਿਰਪਾ ਕਰ, ਹਮੇਸ਼ਾ ਤੈਨੂੰ ਹੀ ਮੈਂ ਸਲਾਹੁੰਦਾ ਰਹਾਂ, ਤਾਂ ਜੋ ਮੇਰੇ ਭਾਗ ਬਣ ਜਾਣ। ਆਪਾਂ ਵੀ ਇਹ ਅਰਦਾਸਾਂ ਪਰਮੇਸ਼ਰ ਅਕਾਲ ਪੁਰਖ ਦੇ ਸਨਮੁਖ ਹੋ ਕੇ ਕਰੀਏ। ਠੀਕ ਹੈ ਪਾਤਸ਼ਾਹ, ਸਾਡੇ ਮਾੜੇ ਕਰਮ ਨੇ ਪਿਛਲੇ, ਅਸੀਂ ਨਹੀਂ ਚੰਗਾ ਬੀਜਿਆ, ਸਾਨੂੰ ਨਹੀਂ ਸੋਝੀ ਆਈ, ਪਰ ਹੁਣ ਤਾਂ ਸਾਡੀ ਬਾਂਹ ਫੜ ਲੈ, ਹੁਣ ਤਾਂ ਸਾਨੂੰ ਆਪਣੇ ਰਾਹ ਤੇ ਲਾ ਲੈ, ਹੁਣ ਤਾਂ ਉਸ ਪੰਥ ਉਸ ਰਾਹ ਦੇ ਉੱਤੇ ਚਲਾ ਜੋ ਰਾਹ ਤੇਰੇ ਨਿਜ ਘਰ ਦੇ ਵਿੱਚ ਜਾਂਦਾ ਹੈ, ਤਾਂ ਜੋ ਤੇਰੇ ਨਾਲ ਅੰਤ ਤਹਿ ਮਿਲਾਪ ਹੋ ਸਕੇ। ਸੋ ਇਹ ਸੱਚੇ ਪਾਤਸ਼ਾਹ ਅਕਾਲ ਪੁਰਖ ਪਰਮੇਸ਼ਰ ਸਾਹਿਬ ਸੱਚੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅੱਜ ਦਾ ਮੁੱਖਵਾਕ, ਸਾਹਿਬਾਂ ਦੀ ਬਾਣੀ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਹਾਂ, ਵਿਚਾਰਾਂ ਕਰਦੇ ਹਾਂ। ਅਨੇਕਾਂ ਪ੍ਰਕਾਰ ਦੀਆਂ ਗਲਤੀਆਂ, ਭੁੱਲਾਂ, ਬੇਅਦਬੀਆਂ ਹੋਈਆਂ ਜੀ, ਅਣਜਾਣ, ਨਾ ਸਮਝ ਅਤੇ ਬੇਸੂਝ ਬੱਚਾ ਸਮਝ ਕੇ ਖਿਮਾ ਕਰਨਾ। ਅੱਗੋਂ ਵਾਸਤੇ ਸੁੱਧ ਸਪਸ਼ਟ ਬਾਣੀ ਪੜ੍ਹਨ ਅਤੇ ਵਿਚਾਰਾਂ ਕਰਨ ਦੀ ਬਲ ਉਦਮ ਸਮਰੱਥਾ ਪਾਤਸ਼ਾਹ ਪਾਸੋਂ ਅਰਦਾਸਾਂ ਕਰਕੇ ਬਖਸ਼ਵਾਉਣੀ। ਖਿਮਾ ਦਾ ਜਾਚਕ ਹਾਂ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।